Punjab ਦੇ ਵਿੱਚ DGP Suresh Arora ਨੂੰ ਤਿੰਨ ਐਕਸਟੈਂਸ਼ਨ ਦਿੱਤੀਆਂ ਗਈਆਂ, ਉਹਨਾਂ ਤੇ ਖਾਸਾ ਵਿਵਾਦ ਹੋਇਆ ਤੇ ਅਖੀਰ ਉਸ ਤੋਂ ਬਾਅਦ ਨਵਾਂ DGP ਨਿਯੁਕਤ ਕਰ ਦਿੱਤਾ ਗਿਆ ਦਿਨਕਰ ਗੁਪਤਾ। ਅਜੇ ਨਿਯੁਕਤੀ ਨੂੰ ਬਹੁਤਾ ਸਮਾਂ ਨਹੀਂ ਹੋਇਆ, ਉਹਨਾਂ ਦੇ ਨਾਲ ਵੀ ਵਿਵਾਦ ਜੁੜਨੇ ਸ਼ੁਰੂ ਹੋ ਗਿਆ। ਉਹਨਾਂ ਦੀ ਵੀ ਇੱਕ ਤਸਵੀਰ ਇਸ ਵੇਲੇ ਵਾਇਰਲ ਹੋ ਰਹੀ ਹੈ ਔਰ ਉਸ ਤਸਵੀਰ ਨੂੰ ਲੈ ਕੇ ਇਸ ਵੇਲੇ Sukhpal Khaira ਹੋਰੀ ਸਾਡੇ ਨਾਲ ਮੌਜੂਦ ਨੇ, ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਨੇ। ਖਹਿਰਾ ਸਾਹਿਬ, ਪਹਿਲਾਂ ਤਾਂ DGP ਹੋਰਾਂ ਦੀ, ਸੁਰੇਸ਼ ਅਰੋੜਾ ਹੋਰਾਂ ਦੀ ਐਕਸਟੈਂਸ਼ਨ ਨੂੰ ਲੈ ਕੇ ਵਿਵਾਦ ਉੱਠਦਾ ਰਿਹਾ ਸੀਗਾ ਤੇ ਅਖੀਰ ਅੱਜ ਕੱਲ੍ਹ ਕਰਦੇ ਦਿਨਕਰ ਗੁਪਤਾ ਹੋਰੀ ਬਣਾਏ ਸੀਗੇ ਤੇ ਦਿਨਕਰ ਗੁਪਤਾ ਹੋਰਾਂ ਦੀ ਤਸਵੀਰ ਨੇ ਨਵਾਂ ਚੰਦ ਚਾੜ੍ਹਤਾ ਹੈ।
ਨਹੀਂ, ਤਸਵੀਰ ਦੀ ਮੈਂ ਗੱਲ ਬਾਅਦ ਚ ਕਰਦਾ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਹਾਈ ਕੋਰਟ ਨੇ SIT ਬਣਾਈ ਸੀ ਸਿਧਾਰਥ ਚੱਟੋਪਾਧਿਆ ਦੀ, ਉਹਨਾਂ ਦੀ ਜਿਹੜੀ ਰਿਪੋਰਟ ਆ, ਜਿਹੜੀ ਹਾਈ ਕੋਰਟ ਦੇ ਕੋਲ ਪਈ ਆ, ਉਹਦੇ ਵਿੱਚ ਦਿਨਕਰ ਗੁਪਤਾ, ਸੁਰੇਸ਼ ਅਰੋੜਾ ਦਾ ਡਰੱਗ ਟੇਂਟਡ ਪੁਲਿਸ ਆਫੀਸਰਸ ਦੇ ਨਾਲ ਨਾਤੇ, ਲਿੰਕਸ ਸਾਬਤ ਹੋਏ ਨੇ, ਚਾਹੇ ਉਹ ਰਾਜਜੀਤ ਸਿੰਘ ਸੀ, ਚਾਹੇ ਉਹ ਇੰਦਰਜੀਤ ਸਿੰਘ ਜਿਹੜਾ ਡਿਸਮਿਸਡ ਇੰਸਪੈਕਟਰ। ਅਮਰਿੰਦਰ ਸਿੰਘ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਇਹਨਾਂ ਇਲਜ਼ਾਮਾਂ ਦੀ ਕੋਈ ਜਾਣਕਾਰੀ, ਕੋਈ ਤਹਿਕੀਕਾਤ ਕਰਾਵਾਂ। ਬਿਨਾਂ ਤਹਿਕੀਕਾਤ ਕਰਾਏ ਤੋਂ ਕਲੀਨ ਚਿੱਟ ਦੇ ਕੇ ਤੁਸੀਂ ਐਡੇ ਵੱਡੇ ਰੁਤਬੇ ਤੇ ਕਿਸੇ ਬੰਦੇ ਨੂੰ ਬਿਠਾ ਰਹੇ ਹੋ, ਨੰਬਰ 1। ਨੰਬਰ 2, ਆਹ ਤਸਵੀਰ ਜਿਹੜੀ ਆ ਇਹ ਮੈਂ ਨਹੀਂ ਬਣਾਈ, ਇਹ ਇੱਕ ਪੁਲਿਸ ਆਫਸਰ ਦੀ ਛਵੀ ਦੱਸ ਰਹੀ, ਉਹਦਾ ਕੈਰੈਕਟਰ, ਉਹਦੀ will power. ਇੱਕ ਆਦਮੀ ਸਿਰਫ ਇਸ ਕਰਕੇ ਕਿਉਂਕਿ ਚੀਫ ਮਿਨਿਸਟਰ ਸਾਹਿਬ ਦੇ ਉਹ ਮਿੱਤਰ ਨੇ, ਉਹਦੇ ਗੋਡੇ ਫੜੀ ਜਾਂਦਾ, ਸ਼ਾਇਦ ਪੈਰ ਹੀ ਫੜਦਾ ਹੋਣਾ ਥੱਲੇ ਨੂੰ ਜਾ ਕੇ, ਤਾਂ ਉਸਨੇ ਵੀ ਇਹਦੇ ਮੋਢਿਆਂ ਦੇ ਉੱਤੋਂ ਦੀ ਹੱਥ ਐਂ ਰੱਖਿਆ ਵਾ ਜਿੱਦਾਂ ਕੋਈ ਉਹਦਾ ਨਿਆਣਾ ਜਾਂ ਹੁੰਦਾ ਕੋਈ ਬੱਚੇ ਨੂੰ ਕਿਸੇ ਨੂੰ। ਕੱਲ੍ਹ ਨੂੰ ਕੋਈ ਇਹ ਹਾਲਾਤ ਇਦਾਂ ਦੇ ਆ ਗਏ ਜਿਹਦੇ 'ਚ ਅਰੂਸਾ ਨੇ ਦਬਕਾ ਮਾਰਿਆ ਦਿਨਕਰ ਨੂੰ ਕਿ ਆਹ ਕੰਮ ਨਹੀਂ ਤੂੰ ਕਰਨਾ, ਕੀ ਦਿਨਕਰ ਗੁਪਤਾ AroosaAlam ਨੂੰ ਨਾ ਕਹਿ ਸਕਦਾ? ਆਫੀਸਰਸ ਨੂੰ ਯੂਨੀਫਾਰਮ ਪਾ ਕੇ ਆਪਣੀ ਇੰਟੈਗ੍ਰਿਟੀ ਇੰਪੈਕੇਬਲ ਰੱਖਣੀ ਚਾਹੀਦੀ ਹੈ। ਇਸ ਲਈ ਸਾਡਾ ਆਬਜੈਕਸ਼ਨ ਇਹ ਵੀ ਆ ਕਿ ਇਹ ਪਾਰਦਰਸ਼ੀ ਅਪਾਇੰਟਮੈਂਟ ਨਹੀਂ ਗੀ। ਕਈਆਂ ਨੂੰ ਸੁਪਰਸੀਡ ਕਰਤਾ, ਕਈ 8-10 ਵਿਚਾਰੇ ਸੀਨੀਅਰ ਆਫਸਰ ਸੀ, ਸਾਰੀ ਸਾਰੀ ਜ਼ਿੰਦਗੀ ਉਹਨਾਂ ਨੇ ਵੀ ਕੰਟਰੀਬਿਊਟ ਕੀਤਾ, ਉਹਨਾਂ ਨੂੰ ਉਹਨਾਂ ਦੀ ਸੀਨੀਅਰਿਟੀ ਛਿੱਕੇ ਤੇ ਟੰਗਤੀ, ਉਹਨਾਂ ਦਾ ਵੀ ਮੋਰਾਲ ਟੁੱਟਿਆ, ਪੁਲਿਸ ਫੋਰਸ ਦਾ ਐਜ਼ ਸੱਚ ਮੋਰਾਲ ਟੁੱਟਦਾ। ਔਰ ਇਸ DGP ਨੇ ਪੈਂਦੀ ਸੱਟੇ ਪਹਿਲਾਂ ਕੁਟਾਪਾ ਚਾੜਿਆ ਟੀਚਰਸ ਨੂੰ, ਵਿਚ is highly ਕੰਡੈਮਨੇਬਲ। ਉਹ ਵਿਚਾਰੇ ਗਰੀਬ ਆਦਮੀ, ਔਰਤਾਂ ਜਿਹੜੀਆਂ ਜਿਨ੍ਹਾਂ ਨੂੰ ਨਰੇਗਾ ਦੀ ਤਨਖਾਹ ਤੇ ਕੰਮ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ, ਉਹ ਕੀ ਮੰਗ ਰਹੇ ਸੀ? ਉਹ ਸਿਰਫ ਕਹਿੰਦੇ ਕਿ ਸਾਨੂੰ ਆਪਣੀ ਬਣਦੀ ਤਨਖਾਹ ਦੇ ਦਿਓ। ਉਹ ਕਹਿੰਦੇ ਤਨਖਾਹ ਤਾਂ ਨਹੀਂ ਦਿਆਂਗੇ ਤੁਹਾਨੂੰ, ਅਸੀਂ ਡਾਂਗਾਂ ਜ਼ਰੂਰ ਦਿਆਂਗੇ। ਕੈਪਟਨ ਅਮਰਿੰਦਰ ਸਿੰਘ ਦੇ ਮਕਾਨ ਤੇ ਜੋ ਉਹਨੂੰ ਖੁਸ਼ ਕਰਨ ਵਾਸਤੇ, ਅਰੂਸਾ ਤੇ ਕੈਪਟਨ ਨੂੰ ਖੁਸ਼ ਕਰਨ ਲਈ ਇਹਨੇ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਲੱਤਾਂ ਬਾਹਾਂ ਤੁੜਵਾਤੀਆਂ। Is this the DGP? ਜੇ DGP ਸਾਹਿਬ ਐਡੇ ਬਹਾਦਰ ਨੇ, ਇਹਨਾਂ ਨੂੰ ਕੋਈ ਕਿਸੇ ਮਾਫੀਆ ਨੂੰ ਫੜ ਕੇ ਦਿਖਾਉਣ, ਕਿਸੇ ਰਾਣੇ ਗੁਰਜੀਤ ਵਰਗੇ ਨੂੰ, ਕਿਸੇ ਲਿਕਰ ਸ਼ਰਾਬ ਦੇ ਮਾਫੀਆ ਨੂੰ, ਕਿਸੇ ਆ ਜੋ ਲੋਕ ਧੰਦਾ ਕਰਦੇ ਨੇ ਪੰਜਾਬ ਦੇ ਵਿੱਚ, ਕਿਸੇ ਉਸ ਵੱਡੇ ਬੰਦੇ ਨੂੰ ਤਾਂ ਫੜ ਕੇ ਦਿਖਾਉਣ, ਫਿਰ ਅਸੀਂ ਮੰਨਾਂਗੇ ਪੰਜਾਬ ਪੁਲਿਸ ਦਾ DGP ਵੀ ਬੜਾ ਬਹਾਦਰ ਆ। ਆਹ ਤਾਂ ਨਹੀਂ ਬਹਾਦਰ ਲੱਗਦਾ।
ਨਹੀਂ, ਉਹਨਾਂ ਨੇ ਬਿਆਨ ਤਾਂ ਦਿੱਤਾ ਸੀਗਾ ਜਦੋਂ ਅਹੁਦਾ ਸੰਭਾਲਿਆ ਉਸ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਸਭ ਕੁਝ ਅਸੀਂ ਖਤਮ ਕਰ ਦਾਂਗੇ, ਗੈਂਗਸਟਰ ਵੀ ਕਹਿੰਦੇ ਗੈਂਗਵਾਰ ਹੋ ਰਹੀ ਹੈ ਤੇ ਜਿਹੜੇ ਦੋ ਚਾਰ ਬਚ ਗਏ ਉਹ ਵੀ ਆਪਣੇ ਆਪ ਹੀ ਆ ਜਾਣ, ਨਹੀਂ ਤਾਂ ਅਸੀਂ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਕਰਨਾ ਹੈ। ਤੇ ਦਾਅਵੇ ਤਾਂ ਉਹਨਾਂ ਨੇ ਬਹੁਤ ਵੱਡੇ ਕੀਤੇ ਅਹੁਦਾ ਸੰਭਾਲਣ ਤੋਂ ਬਾਅਦ, ਪਰ ਤੁਸੀਂ ਕਹਿੰਦੇ ਹੋ ਕਿ ਉਹ ਸਿਰਫ ਤੇ ਸਿਰਫ ਟੀਚਰਾਂ ਦੇ ਉੱਤੇ ਲਾਠੀ ਚਾਰਜ ਕਰਨ ਦੇ ਹੁਕਮ ਦੇ ਸਕਦੇ ਆ।
ਨਹੀਂ, ਮੈਂ ਦੁਬਾਰਾ ਇੱਕ ਵਾਰੀ ਫੋਕਸ ਕਰੋ, ਤੁਹਾਨੂੰ ਲੱਗਦਾ ਵਾ ਇਹ ਗੈਂਗਸਟਰ ਨੂੰ ਲੜ ਲੂਗਾ?
ਜਾਂ ਤਾਂ ਲੱਗਦਾ ਕਿਸੇ ਵੱਡੇ ਤਾਕਤਵਰ ਬੰਦੇ ਦੇ ਖਿਲਾਫ ਨਹੀਂ ਲੜ ਸਕਦਾ। ਇਹ ਉਹਨਾਂ ਦਾ ਚੇਲਾ ਚਾਪਟਾ ਵਾ, is nothing. ਔਰ ਜਿਹੜਾ ਇਹਨੇ ਸਬੂਤ ਦਿੱਤਾ, ਪਹਿਲਾ ਐਕਸ਼ਨ ਉਹਦਾ ਐਡਾ ਵਿੰਡਿਕਟਿਵ, ਐਡਾ ਸਿਵੀਅਰ ਸੀਗਾ ਕਿ ਕਿੰਨੇ ਟੀਚਰਸ ਤੇ ਔਰਤਾਂ ਦੇ ਉੱਤੇ ਤਸ਼ੱਦਦ ਕੀਤਾ। ਤਾਂ ਮੈਂ ਕਹਿੰਦਾ ਕਿਸੇ ਤਾਕਤਵਰ ਬੰਦੇ ਮਾਫੀਆ ਨੂੰ ਫੜ ਕੇ ਦਿਖਾਓ। ਔਰ ਇਹਨਾਂ ਦੇ ਉੱਤੇ ਜਦੋਂ ਆਈਬੀ ਦੇ ਵਿੱਚ ਵੀ ਰਹੇ ਸੀ ਦਿੱਲੀ ਨਾ ਮਿਸਟਰ ਦਿਨਕਰ ਗੁਪਤਾ, ਇਹਨਾਂ ਤੇ ਇਲਜ਼ਾਮ ਸੀ ਕਿ ਇਹਨੇ ਪ੍ਰਣਾਬ ਮੁਖਰਜੀ ਦੇ ਡਿਫੈਂਸ ਮਿਨਿਸਟਰ ਦੇ ਆਫਿਸ ਨੂੰ ਬਗਿੰਗ ਕੀਤੀ ਸੀ। Barack Obama prime minister, president ਆਏ ਸੀ ਅਮਰੀਕਾ ਦੇ, ਉਹਨਾਂ ਦੀਆਂ CIA ਦੇ ਜਿਹੜੇ ਅਫਸਰ ਸੀ ਉਹਨਾਂ ਨਾਲ ਸਾਈਡ ਲਾਈਨਸ ਤੇ ਗੁਪਤ ਮੀਟਿੰਗਾਂ ਕਰਦੇ ਸੀ। ਉਹਨਾਂ ਨੇ ਕਿਹਾ ਚੰਗਾ ਤੂੰ ਆਈਬੀ ਤੋਂ ਚੱਲ ਵਾਪਸ ਆਪਣੀ ਸਟੇਟ ਪੰਜਾਬ ਦੇ ਵਿੱਚ। ਤੇ ਆਪਾਂ ਚੰਗੇ ਅਫਸਰ ਨੂੰ ਛੱਡ ਕੇ ਇਸ ਤਰ੍ਹਾਂ ਦੇ ਅਫਸਰਾਂ ਨੂੰ ਲਾਤਾ, ਵਿਚ is not good.
ਤੁਹਾਡੇ ਕਹਿਣ ਮੁਤਾਬਕ ਇਹ ਜਿਹੜੇ ਨਵੀਂ ਨਿਯੁਕਤੀ ਕੀਤੀ ਗਈ ਹੈ DGP ਦੀ, ਇਹ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕਹਿਣ ਦੇ ਉੱਤੇ ਕੀਤੀ ਗਈ ਹੈ?
State ਲਈ ਚੰਗਾ ਨਹੀਂ। ਇਹ ਤਾਂ ਕੋਈ ਸ਼ੱਕ ਹੀ ਨਹੀਂਗਾ। ਦੇਖੋ, ਪਹਿਲੀ ਗੱਲ ਦੱਸੋ ਮੈਨੂੰ, ਪਹਿਲੀ ਵਾਰ ਹੋਇਆ ਪੰਜਾਬ ਦੇ ਚੀਫ ਮਿਨਿਸਟਰ ਨੇ, ਕੈਪਟਨ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਦਾ ਹੀ DGP ਨਾਲ ਲੈ ਆਂਦਾ। ਨਾਲੇ ਇੱਕ ਪਾਸੇ ਕਹਿੰਦੇ ਸੀ ਕਾਂਗਰਸ ਤੇ ਬੜਾ ਤਸ਼ੱਦਦ ਕੀਤਾ ਪੰਜਾਬ ਪੁਲਿਸ ਨੇ, ਫਿਰ ਉਸੇ DGP ਨੂੰ ਆਪਾਂ DGP ਬਣਾ ਲਿਆ, ਫਿਰ ਆਪਾਂ ਨੂੰ ਤਿੰਨ ਐਕਸਟੈਂਸ਼ਨਾਂ ਦਿੱਤੀਆਂ। ਇਹ ਤੋਂ ਕੀ ਸਾਬਤ ਹੁੰਦਾ ਵਾ ਕਿ ਇਹ ਦਿੱਲੀ ਦੇ ਹੁਕਮ ਮੰਨ ਰਹੇ ਨੇ, ਦਿੱਲੀਓਂ ਇਹਨਾਂ ਨੂੰ ਆਦੇਸ਼ ਆਉਂਦੇ ਨੇ। ਆ ਵੀ ਦਿੱਲੀਓਂ ਲੱਗਿਆ ਵਾ। ਇਹਨਾਂ ਦੀ ਅੰਡਰਸਟੈਂਡਿੰਗ ਇਹ ਹੈਗੀ ਆ, ਅਜੀਤ ਡੋਵਲ ਹੋਣਾ ਨੇ ਲਗਵਾਇਆ ਇਹਨੂੰ ਕਿ ਕੈਪਟਨ ਸਾਹਿਬ ਨੂੰ ਇੰਨਾ ਕੁ ਉਹਨਾਂ ਨੇ ਮਨਾ ਲਿਆ ਕਿ ਤੁਹਾਡੇ ਦੋਸਤ ਨੂੰ ਅਸੀਂ ਪਾਕਿਸਤਾਨ ਤੋਂ ਆਉਣ ਤੋਂ ਨਹੀਂ ਰੋਕਾਂਗੇ, ਪਰ ਬੰਦਾ ਸਾਡਾ ਚਲਾਊਗਾ ਪੰਜਾਬ ਪੁਲਿਸ ਨੂੰ। ਸੋ ਇਸ ਲਈ ਇਹ ਸਾਰਾ ਬਹੁਤ ਡੀਪ ਰੂਟਡ ਕਨਸਪੀਰੇਸੀਜ਼ ਨੇ ਅੰਦਰ, ਵੀਲਸ ਵਿਦਇਨ ਵੀਲਸ ਨੇ ਕਾਂਗਰਸ ਦੇ ਤੇ ਬੀਜੇਪੀ ਦੇ ਵਿੱਚ ਆਪਸ 'ਚ।
ਅੱਛਾ, ਹੁਣ ਥੋੜਾ ਜਿਹਾ ਇਸ ਵਿਸ਼ੇ ਦੇ ਨਾਲ ਅਲੱਗਾ, ਕਿਉਂਕਿ ਅੱਜ ਤੁਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਔਰ ਦਾਅਵਾ ਵੀ ਕੀਤਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਆ, ਪੰਜਾਬੀ ਏਕਤਾ ਪਾਰਟੀ ਨਾਲ ਜੁੜ ਰਹੇ ਆ। ਆਦਮਪੁਰ ਹਲਕੇ ਦੇ ਬਹੁਤ ਸਾਰੇ ਲੋਕ, ਉਹਦੇ ਵਰਕਰ ਜਿਹੜੇ ਆ ਇੱਧਰ ਤੁਹਾਡੇ ਵੱਲ ਆ ਰਹੇ ਆ। ਜਦੋਂ ਚੁਣਾਵੀ ਮਾਹੌਲ ਆਉਂਦਾ ਹੈ ਤੇ ਅਕਸਰ ਇਦਾਂ ਹੁੰਦੀ ਹੈ ਕਿ ਇੱਕ ਪਾਰਟੀ ਤੋਂ ਲੀਡਰ ਉੱਠ ਕੇ ਦੂਜੀ ਪਾਰਟੀ 'ਚ ਚਲ ਜਾਂਦੇ, ਉਧਰ ਉੱਠ ਕੇ ਇੱਧਰ ਆ ਜਾਂਦੇ, ਇਹ ਸਿਲਸਿਲਾ ਚੱਲਦਾ ਹੈ। ਇਹਨੂੰ ਤੁਸੀਂ ਜਿਹੜੀ ਇਹ ਆਮਦ ਹੋ ਰਹੀ ਹੈ ਤੁਹਾਡੀ ਪਾਰਟੀ ਦੇ ਵਿੱਚ, ਇਹ ਤੁਹਾਡੀ ਸੋਚ ਦੇ ਨਾਲ ਮੁਤਫਿਕ ਹੋਣ ਵਾਲੇ ਲੋਕਾਂ ਦਾ ਜਜ਼ਬਾ ਕਹਿ ਰਹੇ ਹੋ ਜਾਂ ਫਿਰ ਚੁਣਾਵੀ ਮਾਹੌਲ ਦੇ ਵਿੱਚ ਅਕਸਰ ਇਹ ਹੁੰਦਾ ਇਹ ਇਸ ਚੀਜ਼ ਨਾਲ?
ਨਹੀਂ, ਇਹ ਜਿਹੜੇ ਆਦਮੀ ਆ ਰਹੇ ਨੇ ਇਹ ਚੁਣਾਵੀ ਮਾਹੌਲ ਕਰਕੇ ਨਹੀਂ ਆ ਰਹੇ। ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਉਹ ਲੋਕ ਸੀਗੇ ਜਿਨ੍ਹਾਂ ਨੇ ਸੁਪਨਾ ਦੇਖਿਆ ਸੀਗਾ ਕਿ ਅਸੀਂ ਆਪਣੀ ਸਟੇਟ ਨੂੰ ਇਹਨਾਂ ਕਰਪਟ ਰਵਾਇਤੀ ਪਾਰਟੀਆਂ ਅਕਾਲੀ ਕਾਂਗਰਸ ਤੋਂ ਛਡਾਵਾਂਗੇ। ਜਦੋਂ ਉਹਨਾਂ ਨੇ ਦੇਖਿਆ ਕਿ ਕੇਜਰੀਵਾਲ ਫੇਲ ਹੋ ਗਿਆ, ਮਾਫੀ ਮੰਗ ਗਿਆ ਬਿਕਰਮ ਤੋਂ, ਉਹਨਾਂ ਨੇ ਕਿਹਾ ਇੱਧਰ ਚੱਲੀਏ ਜਿੱਧਰ ਲੜਾਈ ਬਣਦੀ ਆ। ਇਸ ਕਰਕੇ ਉਹ ਸਾਡੇ ਨਾਲ ਆਏ ਨੇ, ਤਾਂਹੀਓ ਅਸੀਂ ਉਹਨਾਂ ਦਾ ਸਵਾਗਤ ਕੀਤਾ। ਵੈਸੇ ਵੀ ਮੇਰਾ ਇਹ ਮੰਨਣਾ ਵਾ ਕਿ ਪੰਜਾਬ ਦੇ ਵਿੱਚ 80-90% ਆਮ ਆਦਮੀ ਪਾਰਟੀ ਦਾ ਕੇਡਰ ਸਾਡੇ ਨਾਲ ਆ ਚੁੱਕਾ ਵਾ, ਆਲਰੇਡੀ ਸਾਡੇ ਨਾਲ ਆ। ਉਹ ਲੋਕ ਨੇ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ, ਜਿਹੜੇ ਹੁਣ ਪਰਲੇ ਪਾਸੇ ਰਹਿ ਗਏ ਨੇ, ਉਹਨਾਂ ਨੂੰ ਪੰਜ ਚਾਰ ਬੱਸਾਂ 'ਚ ਭਰ ਲਓ, ਸਾਰੇ ਅਹੁਦੇਦਾਰ ਹੀ ਨੇ।
ਨਹੀਂ, ਪਰ ਬਰਨਾਲਾ ਦੀ ਰੈਲੀ ਦੇ ਵਿੱਚ ਤਾਂ ਬਹੁਤ ਵੱਡਾ ਦਾਅਵਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਦੇਖ ਲਓ ਕਿੱਧਰਲੇ ਪਾਸੇ ਹੈ ਜੀ।
ਕਿਹੜੀ ਸ਼ਰਾਬ ਰੈਲੀ 'ਚ? ਸ਼ਰਾਬ ਰੈਲੀ, ਸ਼ਰਾਬ ਛਡਾਊ ਰੈਲੀ 'ਚ? ਨਹੀਂ ਨਹੀਂ, ਉਹ ਤਾਂ ਦੇਖੋ ਇਦਾਂ ਤਾਂ ਜੇ ਕਿਸੇ ਸਟੇਟ ਵਿੱਚ ਚੀਫ ਮਿਨਿਸਟਰ ਰਿਹਾ ਦਿੱਲੀ ਦਾ, 50 ਲੱਖ ਰੁਪਈਆ ਬੱਸਾਂ ਭੇਜ ਕੇ ਸਾਰੇ ਪੰਜਾਬ ਦੇ 13,000 ਪਿੰਡਾਂ ਚੋਂ ਬੰਦੇ ਮੰਗਾ ਲਓ, 5-4 ਹਜ਼ਾਰ ਬੰਦਾ ਵੀ ਆ ਜਾਊ, then what, so what? ਉਹਦੀ ਉਹ ਰੈਲੀ ਤਾਂ ਕੇਜਰੀਵਾਲ ਸਾਹਿਬ ਨੇ ਆਪ ਹੀ ਠੁੱਸ ਕਰ ਦਿੱਤੀ, ਜਦੋਂ ਭਗਵੰਤ ਮਾਨ ਦੀ ਮਾਤਾ ਜੀ ਨੂੰ ਖੜੇ ਕਰਕੇ ਨਾਲ ਸ਼ਰਾਬ ਛਡਾਈ ਉਹਦੀ, ਫਿਰ ਕਿਹਾ ਕਿ ਕਿਤਨੀ ਬੜੀ ਕੁਰਬਾਨੀ ਦੇ ਦੀ ਹੈ ਮਾਨ ਨੇ। ਉਦੋਂ ਹੀ ਠੁੱਸ ਕਰ ਗਏ ਸੀ ਉਹ।
ਬਹੁਤ ਬਹੁਤ ਸ਼ੁਕਰੀਆ Sukhpal Khaira ਜੀ।
ਧੰਨਵਾਦ।
ਔਰ ਇਹ ਸਨ Sukhpal Khaira ਹੋਰੀ। ਬਹੁਤ ਅਹਿਮ ਨੁਕਤਾ DGP ਹੋਰਾਂ ਦੀ ਵਾਇਰਲ ਹੋਈ ਤਸਵੀਰ ਨੂੰ ਲੈ ਕੇ, ਔਰ ਨਾਲ ਦੀ ਨਾਲ ਇਸ ਵੇਲੇ ਪੰਜਾਬ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਨਾਲੋਂ ਟੁੱਟ ਕੇ ਵਰਕਰ ਇਹਨਾਂ ਦੀ ਪਾਰਟੀ ਨਾਲ ਜੁੜ ਰਿਹਾ, ਉਹਨਾਂ ਨੁਕਤਿਆਂ ਦੇ ਉੱਤੇ Sukhpal Khaira ਹੋਰਾਂ ਨੇ ਆਪਣੇ ਵਿਚਾਰ ਦਿੱਤੇ। ਫਿਲਹਾਲ ਇਸ ਤਸਵੀਰ ਨੂੰ ਲੈ ਕੇ ਨਾ ਤਾਂ ਕਾਂਗਰਸ ਦੇ ਵੱਲੋਂ, ਨਾ DGP ਦੇ ਵੱਲੋਂ ਜਾਂ ਕਿਸੇ ਅਧਿਕਾਰਿਤ ਵਿਭਾਗ ਦੇ ਵੱਲੋਂ ਕੋਈ ਟਿੱਪਣੀ ਕੀਤੀ ਗਈ ਆ, ਪਰ ਇਸ ਵੇਲੇ ਇਸ ਤਸਵੀਰ ਨੂੰ ਲੈ ਕੇ ਸਿਆਸਤ ਜ਼ਰੂਰ ਭਖੀ ਹੋਈ ਨਜ਼ਰ ਆ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਹੋਰ ਭਖੇਗੀ। ਇਸ ਤਸਵੀਰ ਦਾ ਸੱਚ ਕੀ ਹੈ, ਕਦੋਂ ਦੀ ਤਸਵੀਰ ਹੈ, ਕਿਉਂ ਖਿੱਚੀ ਗਈ ਤੇ ਕਿਸ ਦੇ ਵੱਲੋਂ ਇਸ ਤਸਵੀਰ ਨੂੰ ਮੀਡੀਆ ਦੇ ਵਿੱਚ ਲੈ ਕੇ ਆਂਦਾ ਗਿਆ, ਇਹਦੇ ਵੀ ਖੁਲਾਸੇ ਹੋਣੇ ਅਜੇ ਬਾਕੀ ਹੈ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, tv punjab, Jalandhar.